ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਜਿਹੜਾ ਅੱਜ ਇਹ ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ?
ਅੱਜ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਅੱਜ 117 ਹਲਕਿਆਂ 'ਚ ਹੀ ਸਾਡੇ ਪੰਜਾਬ ਦੇ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੀ ਅਸ਼ਵਨੀ ਸ਼ਰਮਾ ਜੀ, ਮਾਨਯੋਗ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੇ ਹੁਕਮਾਂ ਨਾਲ, ਹਾਈ ਕਮਾਂਡ ਦੇ ਹੁਕਮਾਂ ਦੇ ਨਾਲ, ਸਾਡੇ ਮਾਨਯੋਗ ਸੰਗਠਨ ਮੰਤਰੀ ਸ਼੍ਰੀ ਨਿਵਾਸੂ ਜੀ ਦੇ ਹੁਕਮਾਂ ਦੇ ਨਾਲ ਅੱਜ ਪੰਜਾਬ ਦੇ 117 ਹਲਕਿਆਂ 'ਚ ਹੀ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਜਿਹੜਾ ਕੱਲ ਭਗਵੰਤ ਮਾਨ ਸਰਕਾਰ ਨੇ ਜਾਣ ਬੁੱਝ ਕੇ ਧੱਕੇ ਨਾਲ ਜਿਹੜੇ ਗਰੀਬ ਲੋਕਾਂ ਵਾਸਤੇ ਕੈਂਪ ਲੱਗ ਰਹੇ ਸੀ, ਉਹਨਾਂ ਨੂੰ ਬੰਦ ਕਰਾਇਆ ਗਿਆ ਔਰ ਗਰੀਬ ਲੋਕਾਂ ਤੱਕ ਜਿਹੜੀਆਂ ਭਾਰਤੀ ਜਨਤਾ ਪਾਰਟੀ ਸੁਵਿਧਾਵਾਂ ਪਹੁੰਚਾ ਰਹੀ ਸੀ, ਉਹਨਾਂ ਨੂੰ ਬੰਦ ਕਰਾਇਆ ਗਿਆ ਔਰ ਕੱਲ ਸੰਵਿਧਾਨ ਦੀ ਹੱਤਿਆ ਕੀਤੀ ਗਈ ਔਰ ਸਾਡੇ ਵਰਕਰ ਫੜ ਫੜ ਕੇ ਥਾਣਿਆਂ 'ਚ ਡੱਕੇ ਗਏ। ਸਾਨੂੰ ਵੀ ਕੱਲ ਝੀਟਾ ਕਲਾਂ ਪਿੰਡ 'ਚ ਹੀ ਕੈਂਪ ਲਗਾਇਆ ਸੀ ਤੇ ਉੱਥੋਂ ਝੀਟਾ ਕਲਾਂ 'ਚ ਜਿਹੜੇ ਸਾਡੇ 20-25 ਵਰਕਰ ਸੀ, ਨਾਲ ਕੰਮ ਕਰ ਰਹੇ ਸੀ ਉੱਥੇ, ਉਹਨਾਂ ਨੂੰ ਚੁੱਕ ਕੇ ਤੇ ਚਾਟੀਵਿੰਡ ਥਾਣੇ 'ਚ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੰਦ ਰੱਖਿਆ ਗਿਆ ਔਰ 6 ਵਜੇ ਸਾਨੂੰ ਜਾ ਕੇ ਇਹਨਾਂ ਨੇ ਛੱਡਿਆ, ਉੱਥੋਂ ਰਿਲੀਜ਼ ਕੀਤਾ ਗਿਆ।
ਸਰ, ਕੀ ਕਾਰਨ ਸਮਝਦੇ ਹੋ? ਕਿਸੇ ਤਰ੍ਹਾਂ ਮੰਨ ਸਕਦੇ ਹੋ ਕਿ 2027 ਦੇ ਇਲੈਕਸ਼ਨਸ ਦੇ ਵਿੱਚ ਵੋਟ ਬੈਂਕ ਆਪਣੇ ਵੱਲੋਂ ਜਾਂਦੇ ਹੋਏ ਨਜ਼ਰ ਉਹਨਾਂ ਨੂੰ ਆ ਰਹੇ, ਤभी ਕਰ ਰਹੇ?
ਡਰ ਲੱਗ ਗਿਆ ਜੀ। ਭਗਵੰਤ ਮਾਨ ਸਰਕਾਰ ਨੂੰ ਸਮਝ ਲੱਗ ਗਈ ਹੈ ਕਿ ਮੈਂ ਦੁਬਾਰਾ ਨਹੀਂ ਆਉਣਾ। ਮਨੀਸ਼ ਸਿਸੋਦੀਆ ਜੀ ਲੋਕਾਂ ਨੂੰ ਡਰਾ ਰਹੇ ਆ, ਸਾਡੇ ਗਰੀਬ ਲੋਕਾਂ ਨੂੰ ਧਮਕਾ ਰਹੇ ਆ ਕਿ ਇਹਨਾਂ ਨੂੰ ਭਾਵੇਂ ਕੁੱਟਿਆ ਜਾਵੇ, ਭਾਵੇਂ ਸਾਮ ਦਾਮ ਦੰਡ ਵੇਦ ਸਭ ਕੁਝ ਹੀ ਅਪਣਾਇਆ ਜਾਵੇ। ਇਹ ਬੋਲਿਆ ਉਹਨੇ, ਇਹ ਬੋਲਿਆ। ਜੇ ਕਿਸੇ ਨੇ ਵੀਡੀਓ ਸੁਣੀ, ਨਹੀਂ ਸੁਣੀ ਤਾਂ ਸੁਣ ਲਓ। ਇਹ ਮਨੀਸ਼ ਸਿਸੋਦੀਆ ਬੋਲ ਰਿਹਾ ਪੰਜਾਬ ਦੇ ਲੋਕਾਂ ਵਾਸਤੇ ਵੀ ਭਾਵੇਂ ਇਹਨਾਂ ਨੂੰ ਕੁੱਟਿਆ ਜਾਵੇ, ਭਾਵੇਂ ਦਬਾਇਆ ਜਾਵੇ, ਭਾਵੇਂ ਗਲੇ ਘੁੱਟੇ ਜਾਣ ਇਹਨਾਂ ਦੇ, ਪਰ 2027 ਚ ਆਮ ਆਦਮੀ ਪਾਰਟੀ ਸਰਕਾਰ ਲਿਆਉਣੀ ਹੈ। ਔਰ ਜਿਹੜਾ ਕੰਮ ਇਹਨਾਂ ਨੇ ਕੱਲ ਕੀਤਾ, ਉਸ ਬਿਆਨ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਨੇ ਆਪਣੀ ਜਿਹੜੀ ਪੁਲਿਸ ਸਾਡੀ ਪੰਜਾਬ ਦੀ ਬਹੁਤ ਚੰਗੀ ਹੈ, ਉਹ ਹਮੇਸ਼ਾ ਹੀ ਲੋਕਾਂ ਨਾਲ ਖੜੀ ਰਹੀ ਹੈ, ਕ੍ਰਿਮੀਨਲ ਲੋਕਾਂ ਦੇ ਖਿਲਾਫ ਰਹੀ ਹੈ, ਲੇਕਿਨ ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਵਿਚਾਰੇ ਵਰਤੇ ਗਏ, ਕਿਉਂਕਿ ਉਹਨਾਂ ਦੇ ਡੀਜੀਪੀ ਸਾਹਿਬ ਜਦੋਂ ਚੀਫ ਸੈਕਟਰੀ ਸਾਹਿਬ ਹੁਕਮ ਕਰਨਗੇ ਤੇ ਭਗਵੰਤ ਮਾਨ ਜੀ ਹੁਕਮ ਕਰਨਗੇ ਤੇ ਉਹਨਾਂ ਨੂੰ ਆਪਣੇ ਆਕਾ ਨੂੰ ਖੁਸ਼ ਕਰਨਾ ਪੈਣਾ, ਜਿਨ੍ਹਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੇ ਕੱਲ ਸਾਡੇ ਕੈਂਪ ਡੱਕੇ ਔਰ ਕੈਂਪ ਰੋਕੇ। ਕੈਂਪ ਰੋਕਣ ਤੋਂ ਬਾਅਦ ਸਾਨੂੰ ਥਾਣਿਆਂ 'ਚ ਡੱਕਿਆ।
ਸਰ, ਇੱਕ ਇਲਜ਼ਾਮ ਲੱਗ ਰਿਹਾ ਕਿ ਜਿਹੜੇ ਕੈਂਪ ਲੱਗਦੇ ਉਹਨਾਂ ਵਿੱਚ ਪੈਸੇ ਲਿੱਤੇ ਜਾਂਦੇ ਆ।
ਸਾਡੀ ਭਾਰਤੀ ਜਨਤਾ ਪਾਰਟੀ, ਮੈਂ ਹਮੇਸ਼ਾ ਹੀ, ਅੱਜ ਨਹੀਂ, 3 ਸਾਲ ਹੋ ਗਏ ਇਲੈਕਸ਼ਨ ਲੜੀ ਨੂੰ, ਮੇਰੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ 2022 ਚ ਭਾਰਤੀ ਜਨਤਾ ਪਾਰਟੀ ਟਿਕਟ ਦੇ ਐਮਐਲਏ ਦਾ ਇਲੈਕਸ਼ਨ ਲੜਿਆ ਸੀ, ਮੈਂ ਉਦੋਂ ਤੋਂ ਹਲਕੇ 'ਚ ਘੁੰਮ ਰਿਹਾ। ਮੈਂ ਹਮੇਸ਼ਾ ਆਪਣੇ ਭੈਣਾਂ ਭਰਾਵਾਂ ਨੂੰ, ਗਰੀਬ ਲੋਕਾਂ ਨੂੰ, ਐਸਸੀ ਭਾਈਚਾਰੇ ਨੂੰ ਇੱਕ ਗੱਲ ਕਹਿੰਦਾ ਕਿ ਮੇਰੇ ਭੈਣ ਭਰਾਓ, ਕੋਈ ਬੰਦਾ ਤੁਹਾਡੇ ਕੋਲ ਕੈਂਪ ਲਾਉਣ ਆਉਂਦਾ ਹੈ, ਉਹਨੂੰ ਕੈਂਪ ਵਾਸਤੇ ਉਹਦੇ ਵਾਸਤੇ ਨਾ ਜਾਓ। ਉਹ ਤੁਹਾਡੇ ਕੋਲ 200-400 ਦੀ ਠੱਗੀ ਮਾਰਦਾ। ਸਾਡੇ ਗਰੀਬ ਭੋਲੇ ਭਾਲੇ ਲੋਕ ਆ, ਉਹ 2-200, 4-400 ਦੀ ਠੱਗੀਆਂ ਮਰਵਾਉਂਦੇ ਰਹੇ ਉਹਨਾਂ ਨੂੰ। ਔਰ ਮੈਂ ਕਹਿੰਦਾ ਰਿਹਾ ਵੀ ਜਿੱਧਰ ਬੀਜੇਪੀ ਕੈਂਪ ਲਾਉਣ ਆ ਗਈ, ਤੁਹਾਡੇ ਕੋਲ ਕੋਈ ਪੈਸਾ ਨਹੀਂ ਜੇ ਲੈ ਜਾਣਾ, ਮੁਫਤ ਲੱਗਣੇ ਜੇ, ਤੁਸੀਂ ਕਿਸੇ ਦੇ ਝਾਂਸੇ ਨਾ ਆਇਓ। ਭਾਰਤੀ ਜਨਤਾ ਪਾਰਟੀ, ਮੈਂ 7 ਜੂਨ ਤੋਂ ਅਟਾਰੀ ਹਲਕੇ 'ਚ ਕੈਂਪ ਲਾ ਰਿਹਾ। ਇੱਥੇ ਕੋਈ ਲਾਗੇ ਲਾਗੇ ਬਹੁਤ ਪਿੰਡ ਨੇ ਜਿੱਥੇ ਧਨੋਇਆ ਹੈ, ਭਾਵੇਂ ਉਹ ਡੰਡੇ ਹੈ, ਭਾਵੇਂ ਉਹ ਰਣੀਕੇ ਹੈ, ਭਾਵੇਂ ਅਟਾਰੀ 'ਚ ਦੋ ਕੈਂਪ ਲੱਗ ਗਏ।
ਹਰ ਪਿੰਡ 'ਚ ਅਸੀਂ ਇੱਥੇ ਜਾਂ ਕੌਂਕੇ ਪਿੰਡ ਆ, ਇਹ ਸਭ ਪਿੰਡਾਂ 'ਚ ਕੈਂਪ ਲਾ ਚੁੱਕੇ ਆ। ਕੋਈ ਬੰਦਾ ਨਹੀਂ ਤੁਹਾਨੂੰ ਦੱਸਦਾ, ਇੱਥੇ ਲੋਕ ਲਾਗੇ ਲਾਗੇ ਦੇ ਲੋਕ ਖੜੇ ਆ, ਕੌਂਕਿਆਂ ਦੇ ਖੜੇ ਆ, ਅਟਾਰੀ ਦੇ ਖੜੇ ਆ, ਆਹ ਸਾਰੇ ਬੰਦੇ ਵਿੱਚੋਂ ਧੌਲਾ ਦੇ ਖੜੇ ਆ, ਹਰ ਬੰਦਾ ਪਿੰਡ ਦਾ ਭੋਰੂ ਤੋਂ ਖੜੇ। ਹਰ ਇੱਕ ਬੰਦਾ ਪੁੱਛ ਲਓ ਕਿਸੇ ਨੂੰ ਵੀ ਕਿਸੇ ਕੋਲ ਕੋਈ ਪੈਸਾ ਲਿਆ ਜਾਂਦਾ, ਕਿਸੇ ਕੋਲ ਇੱਕ ਸਿੰਗਲ ਪੈਸਾ ਵੀ ਵਸੂਲ ਨਹੀਂ ਕੀਤਾ ਜਾਂਦਾ ਸਾਡੀ ਪਾਰਟੀ ਵੱਲੋਂ, ਔਰ ਨਾ ਹੀ ਲਿਆ ਜਾਊਗਾ। ਸਾਡੀ ਸਰਕਾਰ ਆ ਜਾਏਗੀ, ਉਸ ਤੋਂ ਬਾਅਦ ਵੀ ਕੈਂਪ ਲੱਗਿਆ ਕਰਨਗੇ, ਉਸ ਤੋਂ ਬਾਅਦ ਹੀ ਲੋਕਾਂ ਦੀਆਂ ਸੁਵਿਧਾਵਾਂ ਲੋਕਾਂ ਦੇ ਘਰਾਂ ਤੱਕ ਪਹੁੰਚਣਗੀਆਂ। ਉਹ ਕਿਸੇ ਕੋਲ ਠੱਗੀ ਨਹੀਂ ਵੱਜੂਗੀ। ਮੈਂ ਤੇ ਵੈਸੇ ਹੀ ਨਹੀਂ ਮਾਰਦਾ ਕਿਸੇ ਨਾਲ, ਸਭ ਨੂੰ ਪਤਾ ਇਹਨਾਂ ਨੂੰ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਮਾਨਦਾਰੀ ਨਾਲ ਕੰਮ ਕਰਨ ਦੇ ਦੋਨੋਂ ਮੀਆਂ ਬੀਵੀ। ਨੌਕਰੀ ਛੱਡੀ ਆਈ 3 ਲੱਖ ਰੁਪਇਆ ਸਰਕਾਰ ਦੇ ਘਰ ਠੱਗੀਆਂ ਮਾਰਨੀ ਨਹੀਂ ਛੱਡੀ, ਲੋਕਾਂ ਦੀ ਸੇਵਾ ਕਰਨੀ ਛੱਡੀ ਹੈ।
2027 ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ 2027?
ਮੈਂ ਲੋਕਾਂ ਨੂੰ, ਆਪਣੇ ਭੋਲੇ ਭਾਲੇ ਭੈਣ ਭਰਾਵਾਂ ਨੂੰ, ਸਾਡੇ ਭਾਈਚਾਰੇ, ਐਸਸੀ ਭਾਈਚਾਰੇ ਨੂੰ ਮੈਂ ਬੇਨਤੀ ਕਰੂੰਗਾ, ਜਿੰਨੇ ਵੀ ਹੋਰ ਮੇਰੇ ਭੈਣ ਭਰਾ ਸਾਡੇ ਨਾਲ ਲੱਗੇ ਆ, ਮੇਰੇ ਵਰਕਰ ਸਾਹਿਬਾਨ ਲੱਗੇ ਆ, ਸਭ ਨੂੰ ਬੇਨਤੀ ਕਰੂੰਗਾ ਵੀ ਮੇਰੇ ਭਰਾਓ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਜੇ, ਹੁਣ ਵੇਲਾ ਨਾ ਗਵਾਇਓ 2027, ਕਿਸੇ ਝਾਂਸੇ 'ਚ ਨਾ ਆਇਓ, ਕਿਸੇ ਦੇ ਪਿੱਛੇ ਨਾ ਲੱਗਿਓ। ਉਹ 15-20 ਦਿਨ ਬੜੇ ਸਾਬਤ ਸਬਾਜ ਵਿਖਾਉਂਦੇ ਜੇ, ਇਹਨੇ ਵੀ ਵਿਖਾਉਣੇ ਆ। ਅੱਜ 10 ਲੱਖ ਰੁਪਈਆ ਕਹਿੰਦਾ ਮੈਂ ਫ੍ਰੀ ਮੈਡੀਕਲ ਕਰਤਾ। ਇਹਨੂੰ ਪੁੱਛੋ ਵੀ ਤੇਰੇ ਪਿਓ ਪੈਸੇ ਤੇਰੇ ਪਿਓ ਕੋਲ ਆਉਣੇ ਆ? ਪੈਸੇ ਤੇ ਹੈਗੇ ਨਹੀਂ। ਹਜ਼ਾਰ ਹਜ਼ਾਰ ਰੁਪਈਆ ਭੈਣਾਂ ਦੇ ਅਕਾਊਂਟਾਂ 'ਚ ਪਾਉਣਾ ਸੀ, ਉਹ ਤੇ ਦਿੱਤਾ ਨਹੀਂ ਗਿਆ, ਤੇ 10-10 ਲੱਖ ਗਰੀਬਾਂ ਨੂੰ ਕਿੱਥੋਂ ਦੇ ਦੂਗਾ ਜੀ ਇਹ ਜਿਹੜਾ ਫ੍ਰੀ ਇਲਾਜ ਵਾਸਤੇ? ਇਹਦੇ ਕੋਲ ਕੋਈ ਪੈਸਾ ਨਹੀਂ। ਇਹਨੇ ਤੁਹਾਡੇ ਨਾਲ ਬੜੇ ਸਾਬਤ ਸਬਾਜ ਕਰਨੇ ਜੀ, ਇਹਨੇ ਬੜੀਆਂ ਤੁਹਾਡੇ ਨਾਲ ਠੱਗੀਆਂ ਮਾਰਨੀਆਂ ਜੇ। ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜੇ ਤੇ BJP ਲੈਣ ਦੀ ਤੇ ਫਿਰ ਜਿਹੜਾ ਬਿੱਲ ਤੁਸੀਂ 600 ਯੂਨਿਟ ਵਾਲਾ 800 ਹੋ ਜਾਣਾ ਜੇ, ਤੁਹਾਡੇ ਕੋਲ ਕੋਈ ਪੈਸੇ ਨਹੀਂ ਲੈਣੇ ਜਿਹੜੇ ਨਹੀਂ। ਤੇ ਜੇ ਕਿਤੇ ਤੁਸੀਂ ਗਲਤੀ ਕਰ ਲਈ, ਭਾਵੇਂ ਕਾਂਗਰਸ ਲੈ ਆਓ ਤੇ ਭਾਵੇਂ ਲਿਆਓ ਇਹ, ਇਹਨਾਂ ਬਿਜਲੀ ਦੇ ਬਿੱਲ ਜਿਹੜੇ ਪੈਂਡਿੰਗ ਪਏ ਨੇ, ਉਹ ਵੀ ਪੈਸੇ ਲੈਣੇ ਜੇ। ਇਹਨਾਂ ਕੋਲ ਪੈਸੇ ਨਹੀਂ ਆਉਣੇ, ਕਿਉਂਕਿ ਹਿੰਦੁਸਤਾਨ ਸਰਕਾਰ ਸੈਂਟਰ ਦੀ ਹੈ ਜਿਹੜੀ BJP ਦੀ ਆ, ਤੇ ਜਿਹੜੀ ਸੈਂਟਰ ਸਰਕਾਰ ਹੁੰਦੀ ਆ ਉਹ ਫੰਡ ਮੁਹੱਈਆ ਕਰਦੀ ਆ, ਉਹ ਪੈਸੇ ਦਿੰਦੀ ਆ ਤੇ ਫਿਰ ਸਟੇਟਾਂ ਚੱਲਦੀਆਂ। ਸਟੇਟ ਤਾਂ ਚੱਲਣੀ ਆ ਜੇ ਉੱਤੋਂ ਪੈਸੇ ਆਉਣਗੇ। ਤੇ ਇਸ ਕਰਕੇ ਮੇਰੀ ਬੇਨਤੀ ਆ, ਮੈਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਾਰਤੀ ਜਨਤਾ ਪਾਰਟੀ ਦਾ 2027 ਚ ਸਾਥ ਦਿਓ, ਡਬਲ ਇੰਜਨ ਦੀ ਸਰਕਾਰ ਬਣਾਓ, 14, 19 ਤੇ 24 ਵਾਲੀ ਗਲਤੀ ਨਾ ਕਰਿਓ। ਇਹੋ ਜਿਹੀ ਗਲਤੀ ਨਾ ਕਰਿਓ ਕਿ ਪੰਜਾਬ ਦਾ ਨੁਕਸਾਨ ਹੋਵੇ। ਪੰਜਾਬ ਚੋਂ ਗੁੰਡਾਗਰਦੀ ਜੇ ਖਤਮ ਕਰਨੀ ਹੈ, ਨਸ਼ਾ ਖਤਮ ਕਰਨਾ ਹੈ, ਤਾਂ ਭਾਰਤੀ ਜਨਤਾ ਪਾਰਟੀ ਖਤਮ ਕਰ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਖਤਮ ਕਰ ਸਕਦੀ। ਬਹੁਤ ਬਹੁਤ ਧੰਨਵਾਦ।